ਪੁੱਤ, ਸੋਚ ਤੋਂ ਉੱਪਰ ਜੱਗ ਪਿਆ ਸੀ, ਹਰ ਪਾਸੇ ਤੋਂ ਅੱਡ ਪਿਆ ਸੀ, ਫਿਰ ਵੀ ਉਹਨਾਂ ਨੇ ਤੈਨੂੰ ਮਾਰਿਆ ਕਿਉਂਕਿ ਤੂੰ ਸਭ ਨਾਲੋਂ ਅੱਡ ਜਿਉਂਦਾ ਸੀ। 29 ਮਈ 2022, ਉਹ ਦਿਨ ਜਿਸ ਦਿਨ ਨਾ ਹੀ ਤਾਂ ਕਿਸੇ ਨੂੰ ਨੀਂਦ ਆਈ ਤੇ ਨਾ ਹੀ ਤਾਂ ਚੈਨ। ਉਹ ਸ਼ਾਮ ਹਰ ਇੱਕ ਦੀ ਨੀਂਦ ਉੱਡ ਕੇ ਰਹਿ ਗਈ। ਦੱਸ ਦਈਏ, ਸਿੱਧੂ ਮੂਸੇਵਾਲਾ ਪੰਜਾਬ ਦਾ ਮਸ਼ਹੂਰ ਗਾਇਕ, ਜਿਸ ਨੇ ਕੇਵਲ ਪੰਜਾਬ 'ਚ ਹੀ ਨਹੀਂ, ਪੂਰੇ ਦੇਸ਼ 'ਚ ਹੀ ਨਹੀਂ, ਪੂਰੀ ਦੁਨੀਆ ਭਰ ਦੇ ਵਿੱਚ ਇੱਕ ਵੱਖਰੀ ਪਛਾਣ ਬਣਾਈ, ਇੱਕ ਵੱਖਰੀ ਛਾਪ ਛੋੜੀ। ਤੇ ਇਹ 2022, 29 ਮਈ 2022 ਇੱਕ ਕਾਲਾ ਦਿਨ ਸੀ, ਜਿਸ ਦਿਨ ਕੁਝ ਗੈਂਗਸਟਰਾਂ ਨੇ ਸਿੱਧੂ ਮੂਸੇਵਾਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਸੋਚੋ ਉਹਨਾਂ ਮਾਪਿਆਂ ਦਾ ਉਸ ਵੇਲੇ ਕੀ ਹਾਲ ਸੀ ਤੇ ਅੱਜ 3 ਸਾਲਾਂ ਬਾਅਦ, ਜਦੋਂ 3 ਸਾਲ ਬੀਤ ਚੁੱਕੇ ਨੇ, ਕੀ ਹਾਲ ਹੋਵੇਗਾ। ਬੇਸ਼ੱਕ ਨਿੱਕਾ ਸਿੱਧੂ ਅੱਜ ਉਹਨਾਂ ਦੀ ਗੋਦ ਵਿੱਚ ਹੈ, ਪਰ ਹਲੇ ਵੀ ਵੱਡੇ ਸਿੱਧੂ ਦੀ ਯਾਦ ਕਿਸੇ ਨੂੰ ਕਿਉਂ ਨਾ ਆਵੇ, ਜਿਸਨੇ ਦੇਸ਼ ਨੂੰ, ਪੂਰੇ ਪੰਜਾਬ ਨੂੰ ਇੰਨਾ ਕੁਝ ਦਿੱਤਾ। ਤਾਂ ਅੱਜ ਤੀਸਰੀ ਬਰਸੀ ਹੈ 29 ਮਈ 2025, ਜਿੱਥੇ ਅੱਜ ਤੀਸਰੀ ਬਰਸੀ ਮਸ਼ਹੂਰ ਪੰਜਾਬੀ ਗਾਇਕ, ਜੋ ਕਿ ਹੁਣ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਗਾਣੇ ਅੱਜ ਵੀ ਦਿਲਾਂ ਤੇ ਰਾਜ ਕਰ ਰਹੇ ਨੇ। ਅੱਜ ਉਹਨਾਂ ਦੀ ਤੀਸਰੀ ਬਰਸੀ ਮਨਾਈ ਜਾ ਰਹੀ ਹੈ। ਇਸ ਤੀਸਰੀ ਬਰਸੀ ਦੇ ਮੌਕੇ ਤੇ ਦੂਰੋਂ ਦੂਰੋਂ ਲੋਕ ਉੱਥੇ ਪਹੁੰਚੇ ਨੇ, ਪਰ ਉੱਥੇ ਹੀ ਮਾਂ-ਪਿਓ ਹਲੇ ਵੀ ਇੰਨੇ ਭਾਵੁਕ ਦਿਖਾਈ ਦੇ ਰਹੇ ਨੇ। ਭਾਵੁਕ ਇਸ ਲਈ ਕਿਉਂਕਿ ਨਾ ਹੀ ਤਾਂ ਹਲੇ ਤੱਕ ਇਨਸਾਫ ਮਿਲਿਆ ਹੈ, ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਪਰ ਇਨਸਾਫ ਦਾ ਹਜੇ ਤੱਕ ਕੋਈ ਕਿਰਨ ਨਜ਼ਰ ਨਹੀਂ ਆਈ ਹੈ। ਜਿਸ ਤੋਂ ਬਾਅਦ ਮਾਤਾ ਚਰਨ ਕੌਰ ਨੇ ਇੱਕ ਭਾਵੁਕ ਜਿਹੀ ਪੋਸਟ ਵੀ ਸਾਂਝੀ ਕੀਤੀ ਹੈ। ਦੱਸ ਦਈਏ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਸ਼ੁਭ, ਕਦੇ ਤੂੰ ਜਨਮ ਲੈਣ ਮਗਰੋਂ 3 ਦਿਨਾਂ ਦਾ ਹੋਇਆ, 3 ਮਹੀਨਿਆਂ ਦਾ ਹੋਇਆ ਤੇ ਕਦੇ 3 ਸਾਲ ਦਾ ਹੋਇਆ ਸੀ। ਸਾਡੀ ਜ਼ਿੰਦਗੀ 'ਚ ਤੇਰੀ ਦਸਤਕ ਨੇ ਸਾਡੀ ਹਰ ਮੁਸ਼ਕਿਲ ਦੇ ਨਾਲ ਲੜਨ ਦੀ ਤਾਕਤ ਦਿੱਤੀ ਸੀ ਤੇ ਅਸੀਂ ਹਰ ਔਂਕੜ ਤੇਰਾ ਚਿਹਰਾ ਦੇਖ ਕੇ ਹੱਸ-ਹੱਸ ਕੇ ਪਾਰ ਕੀਤਾ। ਪਰ ਅੱਜ ਤੇਰੀ ਤਸਵੀਰ ਦੇ ਨਾਲ ਗੱਲਾਂ ਕਰਦਿਆਂ ਨੂੰ 3 ਸਾਲ ਬੀਤ ਗਏ ਨੇ ਤੇ ਤੇਰਾ ਇਨਸਾਫ ਉਡੀਕ ਰਹੇ ਹਾਂ। ਇਹਨਾਂ 3 ਸਾਲਾਂ ਦੇ ਵਿੱਚ ਕਦੇ-ਕਦੇ ਇਨਸਾਫ ਮਿਲਣ ਦੀ ਕੋਈ ਕਿਰਨ ਦਿਖਾਈ ਵੀ ਦਿੱਤੀ ਤੇ ਉੱਥੇ ਹੀ ਉਹਨਾਂ ਨੂੰ ਬੁਰੀ ਤਰ੍ਹਾਂ ਤੋੜਿਆ ਵੀ ਗਿਆ। ਇਹਨਾਂ 3 ਸਾਲਾਂ ਦੇ ਵਿੱਚ ਬੇਹੱਦ ਇਤਰਾਜ਼ਯੋਗ ਗਤੀਵਿਧੀਆਂ ਸਾਡੇ ਕੇਸ ਸੰਬੰਧੀ ਇੰਟਰਨੈਟ ਤੇ ਵੱਡੇ ਪੱਧਰਾਂ ਤੇ ਕੀਤੀਆਂ ਗਈਆਂ, ਜਿਨ੍ਹਾਂ ਨੇ ਸਾਡੀ ਸਖਤ ਕਾਰਵਾਈ ਹੋਣ ਦੀ ਉਮੀਦ ਨੂੰ ਤੋੜ ਦਿੱਤਾ ਤੇ ਇਹ ਵਿਫਲ ਕਰ ਦਿੱਤਾ। ਪੁੱਤਰ, ਫੇਰ ਵੀ ਅਸੀਂ ਤੇਰੇ ਆਸ ਕਰਦੇ ਹਾਂ ਕਿ ਅਸੀਂ ਤੇਰੇ ਹੱਕ ਲਈ ਆਵਾਜ਼ ਚੁੱਕਾਂਗੇ। ਤਾਂ ਮਾਤਾ ਚਰਨ ਕੌਰ ਦੇ ਵੱਲੋਂ ਇਹ ਭਾਵੁਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹ ਇਨਸਾਫ ਦੀ ਮੰਗ ਅੱਜ ਵੀ ਕਰ ਰਹੀ ਹੈ। 3 ਸਾਲ ਬੀਤ ਚੁੱਕੇ ਨੇ, ਇੱਕ ਪਾਸੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਹਜੇ ਤੱਕ 3 ਸਾਲ ਤੋਂ ਬਾਅਦ ਵੀ ਕੋਈ ਇਨਸਾਫ ਦੀ ਕਿਰਨ ਨਜ਼ਰ ਨਹੀਂ ਆ ਰਹੀ ਹੈ। ਤਾਂ ਅੱਜ ਤੀਸਰੀ ਬਰਸੀ ਦੇ ਮੌਕੇ ਇਸ ਕਾਲੇ ਦਿਨ ਦੇ ਵਿੱਚ ਸਾਰੇ ਪਹੁੰਚੇ ਨੇ ਮਾਨਸਾ। ਮਾਨਸਾ ਦੇ ਵਿੱਚ ਪਹੁੰਚ ਕੇ ਉੱਥੇ ਲੋਕਾਂ ਦੇ ਵੱਲੋਂ, ਆਮ ਜਨਤਾ ਜੋ ਕਿ ਸਿੱਧੂ ਮੂਸੇਵਾਲੇ ਨੂੰ ਹਲੇ ਤੱਕ ਇੰਨਾ ਚਾਹੁੰਦੀ ਹੈ, ਉਹਨਾਂ ਦੇ ਗਾਣੇ ਇੰਨਾ ਪਸੰਦ ਕਰਦੇ ਹੈ, ਤੇ ਉੱਥੇ ਪਹੁੰਚ ਕੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਤੀਸਰੀ ਬਰਸੀ ਮਨਾਈ ਜਾ ਰਹੀ ਹੈ ਤੇ ਹਰ ਇੱਕ ਦੀਆਂ ਅੱਖਾਂ ਨਮ ਦਿਖਾਈ ਦੇ ਰਹੀਆਂ ਨੇ।